ਹਾਂਜੀ ਸੱਜਣੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਆਪਾਂ ਪਹੁੰਚੇ ਸੀਗੇ ਚੜਿੱਕ ਜਿਹੜੀ ਪਸ਼ੂ ਮੰਡੀ ਦਾ ਤੀਸਰਾ ਦਿਨ, ਅੱਜ ਲਾਸਟ ਦਿਨ ਹੈ ਤੇ ਮੇਲਾ ਸੱਜਣੋ ਬਹੁਤ ਹੀ ਭਰਿਆ, ਤੁਸੀਂ ਦੇਖ ਸਕਦੇ ਹੋ। ਬਹੁਤ ਹੀ ਦੂਰੋਂ ਦੂਰੋਂ ਤੇ ਬਹੁਤ ਹੀ ਚੰਗੇ ਚੰਗੇ ਜਿਹੜੇ ਜਾਨਵਰ ਆ ਮੇਲੇ 'ਚ ਪਹੁੰਚੇ ਹੋਏ ਆ। ਤੇ ਇੱਧਰ ਬੱਕਰੀਆਂ ਲਈ ਖੜਾ ਬਾਈ, ਤੇ ਇੱਕ ਤੁਹਾਨੂੰ ਸੱਜਣੋ ਬੱਕਰਾ ਦਿਖਾਉਂਦੇ ਆ ਇੱਧਰ। ਬੱਕਰਾ ਮੇਰੇ ਹਿਸਾਬ ਨਾਲ ਮੈਂ ਤਾਂ ਇਹ ਅੱਡਾ ਦਾ ਪਹਿਲੀ ਵਾਰ ਦੇਖਿਆ। ਬੱਕਰਾ ਸੱਜਣੋ ਬਹੁਤ ਚੰਗਾ ਤੇ ਬਾਈਆਂ ਕੋਲੇ ਬੱਚੇ ਵੀ ਖੜੇ ਆ। ਬੱਕਰਾ ਤੁਸੀਂ ਦੇਖ ਸਕਦੇ ਹੋ। ਕਿੰਨੇ ਚਿਰ ਦਾ ਵੀਰੇ ਬੱਕਰਾ ਇਹ?
ਇਹ ਹੈਗਾ ਵੀਰੇ 4 ਸਾਲ ਦਾ।
4 ਸਾਲ ਦਾ। ਪਿੰਡ ਕਿਹੜਾ ਆਪਣਾ?
ਆਪਣਾ ਮਾਨਸਾ ਵੀਰੇ।
ਹੈ? ਮਾਨਸਾ। ਦੇਖੋ ਸੱਜਣੋ ਬੱਕਰਾ, ਇੱਧਰ ਤੁਹਾਨੂੰ ਬੱਕਰੀਆਂ ਦਿਖਾਉਂਦੇ ਆ। ਬੱਕਰੀਆਂ ਦੇਖ ਸਕਦੇ ਹੋ, ਬੱਕਰੀਆਂ ਬਹੁਤ ਹੀ ਚੰਗੀ ਚੰਗੀ ਕੁਆਲਿਟੀ ਦੀਆਂ। ਤੇ ਇਹ ਬੱਕਰੇ ਦੇ ਬੱਚੇ ਵੀ ਹੈਗੇ ਬਾਈਆਂ ਕੋਲੇ, ਪਰ ਬਾਈ ਕਹਿੰਦੇ ਸੇਲ ਨਹੀਂ ਕਰਨੇ, ਉਹ ਵੇਚਣੇ ਨਹੀਂ ਆਪਾਂ, ਹਾਲੇ ਉਹ ਘਰੇ ਰੱਖਣੇ ਆ। ਬੱਕਰਾ ਦੇਖੋ ਸੱਜਣੋ। ਬਾਕੀ ਮੇਲੇ ਦਾ ਅੱਜ ਲਾਸਟ ਦਿਨ ਆ, ਮੇਲਾ ਭਰਿਆ ਪਿਆ ਪੂਰਾ, ਤੁਸੀਂ ਦੇਖ ਸਕਦੇ ਹੋ। ਅੰਦਰ ਕੱਟੀਆਂ ਦੇ ਮੁਕਾਬਲੇ ਚੱਲੀ ਜਾਂਦੇ ਆ ਤੇ ਆਜੋ ਤੁਹਾਨੂੰ ਦਿਖਾਉਂਦੇ ਆ ਆਪਾਂ। ਇੱਧਰ ਦੇਖ ਸਕਦੇ ਹੋ ਪਸ਼ੂ। ਕਿਉਂ ਬਾਈ, ਲੱਗੀ ਕੱਟੀ ਕਿ ਲਾਉਣੀ ਹੈ ਜੀ?
ਆ ਗਈ ਵੀਰੇ।
ਕਿਹੜਾ ਪਿੰਡ ਹੈ?
ਮੋਰਾਂ ਵਾਲੀ ਫਰੀਦਕੋਟ ਜੀ।
ਮੋਰਾਂ ਵਾਲੀ ਫਰੀਦਕੋਟ।
ਹਾਂਜੀ।
ਕਿੰਨੇ ਚਿਰ ਦੀ ਕੱਟੀ ਹੈ?
ਇਹ 2 ਮਹੀਨੇ ਦੀ ਜੀ।
2 ਮਹੀਨਿਆਂ ਦੀ।
ਹਾਂਜੀ।
ਕਿਹੜੀ ਨਸਲ ਦੀ ਹੈ ਬਾਈ?
ਇਹ ਨੀਲੀ ਰਾਵੀ ਜੀ।
ਨੀਲੀ ਰਾਵੀ ਦੀ।
ਹਾਂਜੀ।
ਤੇ ਲੱਗੀ ਨੰਬਰ ਤੇ?
ਹਾਂਜੀ ਹਾਂਜੀ, ਚੌਥਾ ਨੰਬਰ ਚੱਕਿਆ ਜੀ।
ਚੌਥਾ ਨੰਬਰ ਚੱਕਿਆ।
ਹਾਂਜੀ।
ਚਲੋ, ਬਹੁਤ ਸੋਹਣੀ ਕੱਟੀ ਯਾਰ, ਹਨਾ? ਅੱਜ ਲਾਸਟ ਦਿਨ ਹੀ ਮੇਲੇ ਦਾ?
ਹਾਂਜੀ, ਅੱਜ ਲਾਸਟ।
ਕਿਵੇਂ ਲੱਗਿਆ ਮੰਡੀ ਦਾ ਸੁਭਾਅ?
ਬਹੁਤ ਵਧੀਆ ਜੀ।
ਲੱਗਣੀ ਚਾਹੀਦੀ ਯਾਰ ਹਰਿਆਣਾ।
ਹਾਂਜੀ ਹਾਂਜੀ, ਲੱਗਣੀ ਚਾਹੀਦੀ ਹੈ ਜੀ।
ਮੋਬਾਈਲ ਨੰਬਰ ਬੋਲੀ ਬਈ।
7696592995।
ਤੇ ਹੋਰ ਵੀ ਪਸ਼ੂ ਹੁੰਦੇ ਆਪਣੇ ਕੋਲੇ? ਮਿਲ ਜਾਂਦੇ ਘਰੇ?
ਹਾਂਜੀ, ਘਰੇ ਹੈਗੇ ਆ।
ਘਰੇ ਹੈਗੇ।
ਹਾਂਜੀ।
ਠੀਕ ਹੈ ਬਾਈ, ਧੰਨਵਾਦ।
Thank you.
ਸੱਜਣੋ, ਬਾਈ ਨਾਲ ਤੁਸੀਂ ਨੰਬਰ ਤੇ ਗੱਲ ਕਰਕੇ ਜੇ ਕੋਈ ਜਾਣਕਾਰੀ ਲੈਣੀ ਤਾਂ ਲੈ ਸਕਦੇ ਹੋ। ਇੱਧਰ ਬਾਈ ਬੁਰਸ਼ ਮਾਰੀ ਜਾਂਦੇ ਆ। ਲੱਗੀ ਬਾਈ ਕਿ ਲਾਉਣੀ ਆ ਜੀ? ਕਿਹੜਾ ਪਿੰਡ ਹੈ?
ਛੋਟਾ ਘਰ ਹੈ ਜੀ।
ਛੋਟਾ ਘਰ।
ਹਾਂਜੀ।
ਕਿੰਨੇ ਚਿਰ ਦੀ ਕੱਟੀ ਇਹ?
ਇਹ 4.5 ਮੰਥ ਦੀ ਹੈ।
ਹੈ?
4.5 ਮੰਥ ਦੀ।
4.5 ਮੰਥ ਦੀ। ਕਿਹੜੇ ਝੋਟੇ ਦੀ ਹੈ?
ਇਹ 1470 10 ਦੀ ਹੈ।
1470 10 ਦੀ ਹੈ।
ਹਾਂਜੀ।
ਕਿੰਨੇ ਚਿਰ ਦੀ ਉਮਰ ਦੱਸਿਆ?
4.5 ਮੰਥ ਦੀ।
4.5 ਮੰਥ ਦੀ।
ਹਾਂਜੀ।
ਠੀਕ ਹੈ ਬਾਈ, ਮਿਹਰਬਾਨੀ ਵੀਰੇ। ਬਹੁਤ ਸੋਹਣਾ ਜਾਨਵਰ ਹੈ। ਕੱਟੀਆਂ ਬਹੁਤ ਇੱਧਰ ਦੇਖ ਸਕਦੇ ਹੋ ਸੱਜਣੋ। ਕੱਟੀ ਇੱਕ ਬਾਈ ਕਰੀ ਬੈਠੇ ਰੈਡੀ ਸਾਰਾ ਕੁਝ। ਤੇ ਇੱਧਰ ਦੇਖ ਸਕਦੇ ਹੋ ਕੱਟੀ ਤੁਸੀਂ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਲਾਤੀ ਕੱਟੀ ਮੇਲੇ ਕਿ ਲਾਉਣੀ ਹੈ ਹਜੇ?
ਲਾਤੀ ਜੀ, ਲਾਤੀ।
ਲੱਗ ਗਈ ਜੀ?
ਹਾਂਜੀ ਹਾਂਜੀ।
ਕਿਹੜੀ ਪੋਜੀਸ਼ਨ ਤੇ ਆਈ ਹੈ ਜੀ?
ਇਹ 6ਵੇਂ ਨੰਬਰ ਤੇ ਆਈ ਜੀ।
6ਵੇਂ ਨੰਬਰ ਤੇ। ਕਿਹੜੇ ਸੀਮਨ ਦੀ ਹੈ ਜੀ ਇਹ?
ਇਹ ਮੇਰੇ ਆਪ ਦੇ ਹੀ ਮੋਦੀ ਬੁੱਲ ਦੀ ਹੈ ਜੀ।
ਘਰੇ ਰੱਖਿਆ ਹੋਇਆ ਆਪਣੇ ਕੋਲ?
ਹਾਂਜੀ ਹਾਂਜੀ।
ਮੋਦੀ ਬੁੱਲ। ਕਿਹੜਾ ਪਿੰਡ ਆ ਬਾਈ ਜੀ?
ਮੇਰਾ ਪਿੰਡ ਪੜਾਣਾ ਹੈ, ਜ਼ਿਲ੍ਹਾ ਫਿਰੋਜ਼ਪੁਰ, ਤਹਿਸੀਲ ਜੀਰਾ ਜੀ।
ਠੀਕ ਹੈ। ਤੇ ਸੀਮਨ ਮਿਲ ਜਾਂਦਾ ਤੁਹਾਡੇ ਕੋਲੋਂ ਅਗਰ?
ਨਹੀਂ ਜੀ।
ਨਹੀਂ, ਡਾਇਰੈਕਟ ਕ੍ਰੋਸ ਹੈ।
ਡਾਇਰੈਕਟ ਕ੍ਰੋਸ। ਹਾਂਜੀ।
ਫੋਨ ਨੰਬਰ ਦੱਸਿਓ ਆਪਣਾ।
9417777552।
ਠੀਕ ਹੈ ਜੀ।
ਤੇ ਇੱਕ ਹੈਗਾ 93864 00003।
ਬਹੁਤ ਸੋਹਣੀ ਕੱਟੀ। 00। ਡਾਇਰੈਕਟ ਕ੍ਰੋਸ ਕਰਾਉਂਦੇ ਹੋ?
ਡਾਇਰੈਕਟ ਕ੍ਰੋਸ ਹੁੰਦੀ ਜੀ।
ਠੀਕ ਹੈ। ਕਾਲ ਕਰਕੇ ਆ ਸਕਦਾ ਤੁਹਾਡੇ ਕੋਲ?
ਹਾਂਜੀ।
ਫੋਨ ਕਰਕੇ ਆ ਸਕਦੇ ਨੇ ਤੁਹਾਡੇ ਕੋਲ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਬਾਈ ਜੀ। ਪਿੰਡ ਕਿਹੜਾ ਦੱਸਿਆ ਸੀ?
ਪੜਾਣਾ ਜੀ, ਪੜਾਣਾ, ਜ਼ਿਲ੍ਹਾ ਫਿਰੋਜ਼ਪੁਰ, ਤਹਿਸੀਲ ਜੀਰਾ, ਪਿੰਡ ਪੜਾਣਾ।
ਪੜਾਣਾ, ਠੀਕ ਹੈ। ਬਹੁਤ ਸੋਹਣੀ ਕੱਟੀ ਬਾਈ ਜੀ। ਧੰਨਵਾਦ ਬਾਈ ਜੀ, ਧੰਨਵਾਦ।
ਮਿਹਰਬਾਨੀ ਵੀਰੇ, ਧੰਨਵਾਦ ਜੀ।
ਦੋਸਤੋ, ਬਾਈ ਜੀ ਨਾਲ ਗੱਲ ਕਰਕੇ ਤੁਸੀਂ ਕ੍ਰਾਸ ਸਰਵਿਸ ਲੈ ਸਕਦੇ ਹੋ। ਇੱਧਰ ਕੱਟੀਆਂ ਬਹੁਤ ਸੋਹਣੀਆਂ। ਇਹ ਬਾਈ ਕਿਹੜੀ ਬਰੀਡ ਹੈ?
NRK 12 ਜੀ।
ਤੁਹਾਡੀਆਂ?
ਹਾਂਜੀ।
ਕਿਹੜਾ ਪਿੰਡ ਹੈ?
ਪੜਾਣਾ ਜੀ।
ਪੜਾਣਾ। ਜ਼ਿਲ੍ਹਾ ਕਿਹੜਾ ਪੈਂਦਾ ਬਾਈ?
ਜ਼ਿਲ੍ਹਾ ਫਿਰੋਜ਼ਪੁਰ ਜੀ।
ਜ਼ਿਲ੍ਹਾ ਫਿਰੋਜ਼ਪੁਰ। ਲਾਗੀਆਂ ਕੱਟੀਆਂ ਕਿ ਲਾਉਣੀਆਂ ਹਜੇ?
ਹਾਂਜੀ।
ਲਾਗੀਆਂ ਮੇਲੇ ਕਿ ਲਾਉਣੀਆਂ?
ਨਹੀਂ, ਕੱਟਾ ਜੀ।
ਕੱਟਾ ਇਹ?
ਹਾਂਜੀ।
ਅੱਛਾ, ਠੀਕ ਹੈ। ਕਿੰਨੀ ਕਿੰਨੀ ਉਮਰ ਇਹਨਾਂ ਦੀ?
3.5 ਮਹੀਨਿਆਂ ਦਾ ਜੀ।
ਉਹ ਵੀ?
ਇਹਦਾ ਨਹੀਂ ਜੀ ਪਤਾ।
ਅੱਛਾ, 3.5 ਮਹੀਨਿਆਂ ਦਾ ਹੈ।
ਹਾਂਜੀ।
ਠੀਕ ਹੈ, ਠੀਕ ਹੈ। ਕਿਵੇਂ ਲੱਗਿਆ ਮੰਡੀ ਦਾ ਬਾਈ?
ਬਹੁਤ ਵਧੀਆ ਜੀ।
ਮੰਡੀ ਕਿਵੇਂ ਲੱਗੀ? ਵਧੀਆ ਲੱਗੀ?
ਹਾਂਜੀ।
ਲੱਗਣੀ ਚਾਹੀਦੀ ਹਰ ਸਾਲ, ਹੈ ਨਾ?
ਹਾਂਜੀ।
ਬਹੁਤ ਵਧੀਆ ਜਾਨਵਰ ਹੈ, ਬਹੁਤ ਸੋਹਣਾ ਜਾਨਵਰ ਹੈ ਬਾਈ।
ਹਾਂਜੀ।
ਪਿੰਡ ਕਿਹੜਾ ਦੱਸਿਆ ਸੀ? ਪੜਾਣਾ?
ਪੜਾਣਾ ਜੀ।
ਠੀਕ ਹੈ ਬਾਈ, ਮਿਹਰਬਾਨੀ ਬਾਈ, ਧੰਨਵਾਦ। ਦੋਸਤੋ, ਕੱਟੀਆਂ ਦੇ ਮੁਕਾਬਲੇ ਚੱਲ ਰਹੇ ਨੇ ਅੰਦਰ ਤੇ ਜਾਨਵਰ ਤੁਸੀਂ ਦੇਖ ਸਕਦੇ ਹੋ ਬਹੁਤ ਸੋਹਣਾ। ਇੱਕ ਆਹ ਦੇਖੋ ਕੱਟੀ ਤੁਸੀਂ। ਕਿਹੜਾ ਪਿੰਡ ਹੈ ਵੀਰੇ ਆਪਣਾ?
ਹਰਦਿਆਲੇ ਲੈਣਾ ਬਾਈ।
ਹਰਦਿਆਲੇ ਵਾਲਾ। ਲਾਗੀ ਸ਼ੋਅ ਕਿ ਲਾਉਣੀ ਹੈ ਹਜੇ?
ਇਹ ਲੱਗ ਗਿਆ ਬਾਈ, ਕੱਟਾ ਹੈ, ਮੇਲ ਹੈ।
ਕੱਟਾ। ਕਿੰਨੇ ਚਿਰ ਦਾ ਇਹ?
ਇਹ ਬਾਈ 2 ਮਹੀਨੇ 7 ਦਿਨਾਂ ਦਾ।
ਲੱਗ ਗਿਆ ਨੰਬਰ 'ਚ?
ਹਾਂਜੀ, ਤੀਜਾ ਨੰਬਰ ਆਇਆ।
ਤੀਜਾ ਨੰਬਰ ਆਇਆ।
ਹਾਂਜੀ ਹਾਂਜੀ।
ਬਹੁਤ ਸੋਹਣਾ ਕੱਟਾ। ਕਿਹੜੇ ਸੀਮਨ ਦਾ ਬਈ ਇਹ?
ਇਹ ਟੈਂਕ ਦਾ ਬੱਚਾ ਜੀ। ਹਾਂ, ਹਾਂਜੀ ਹਾਂਜੀ।
ਟੈਂਕ ਦਾ ਬੱਚਾ। ਆਪਦਾ ਫੋਨ ਨੰਬਰ ਬੋਲਿਓ ਬਾਈ।
ਬਾਈ 96468 ਜੀ, 10408 ਜੀ।
ਤੇ ਸਰਵਿਸ ਮਿਲ ਜਾਂਦੀ ਹੈ ਜੇ ਕੋਈ ਪਸ਼ੂ ਡੰਗਰ ਲੈਣਾ ਹੋਵੇ ਤੁਹਾਡੇ ਉੱਥੋਂ?
ਕਿਵੇਂ ਜੀ?
ਘਰੋਂ ਕੋਈ ਪਸ਼ੂ ਡੰਗਰ ਲੈਣਾ ਹੋਵੇ ਕਿਸੇ ਨੇ?
ਨਹੀਂ ਜੀ, ਸਰਵਿਸ ਨਹੀਂ, ਆਪਾਂ ਓਨਲੀ ਹੋਮ ਬਰੀਡਿੰਗ ਹੀ ਹੈ ਜੀ।
ਅੱਛਾ, ਹੋਮ ਬਰੀਡਿੰਗ ਦੇ ਕੰਮ ਕਰਦੇ ਹੋ, ਹਨਾ?
ਹਾਂਜੀ ਹਾਂਜੀ।
ਠੀਕ ਹੈ ਬਾਈ ਜੀ, ਧੰਨਵਾਦ ਜੀ।
ਠੀਕ ਹੈ।
ਦੋਸਤੋ, ਕੱਟੀਆਂ ਦੇ ਮੁਕਾਬਲੇ, ਮੇਲਾਂ ਦੇ ਮੁਕਾਬਲੇ ਬਹੁਤ ਸੋਹਣੀਆਂ ਸੋਹਣੀਆਂ ਕੱਟੀਆਂ ਦੇਖੋ, ਤੁਸੀਂ ਦੇਖ ਸਕਦੇ ਹੋ, ਇੱਧਰ ਦੇਖ ਸਕਦੇ ਹੋ। ਤੇ ਮੇਲਾ ਜਿਹੜਾ ਐਤਕੀ ਬਹੁਤ ਭਰਿਆ ਹੋਇਆ। ਮੇਲੇ ਨਾਲ ਨਾ ਲੱਗਣ ਨਾਲ ਲੋਕਾਂ ਦੇ ਵਿੱਚ ਉਤਸ਼ਾਹ ਬਹੁਤ ਹੈ, ਕਿਉਂਕਿ ਲੱਗਣਾ ਚਾਹੀਦਾ ਮੇਲਾ। ਮੰਡੀ ਲੱਗੂਗੀ ਤਾਂ ਜਾਨਵਰ ਵਿਕਦੇ ਲੋਕਾਂ ਦੇ। ਇੱਧਰ ਦੇਖੋ ਝੋਟਾ ਕਿੰਨਾ ਸੋਹਣਾ ਤੁਰਿਆ ਜਾਂਦਾ। ਆਹ ਕੱਟੀਆਂ ਬੈਠੀਆਂ ਇੱਧਰ। ਲੋਕ ਨਾ, ਕਈ ਲੋਕ ਸੱਜਣੋਂ ਬਰੀਡਿੰਗ ਤੇ ਕੰਮ ਕਰਦੇ ਆ, ਪਰ ਕੰਮ ਹੀ ਬਰੀਡਿੰਗ ਤੇ ਕਰਨਾ ਚਾਹੀਦਾ, ਕਿਉਂਕਿ ਬਿਨਾਂ ਬਰੀਡਿੰਗ ਤੋਂ ਕੁਛ ਨਹੀਂ। ਇੱਧਰ ਦੇਖੋ ਬੱਕਰੇ ਕਿੱਡੇ ਕਿੱਡੇ ਬਾਈਆਂ ਕੋਲੇ।
ਕੀ ਹਾਲ ਹੈ ਵੀਰੇ? ਕਿਹੜਾ ਪਿੰਡ ਆ ਆਪਣਾ?
ਚੱਕਰ ਪਿੰਡ।
ਚੱਕਰ ਪਿੰਡ ਆ। ਫੜਿਓ ਮਾਈਕ। ਇਹ ਬਾਈ ਕਿੰਨੇ ਚਿਰ ਦਾ ਸਟੱਡ?
ਇਹ 3 ਸਾਲ ਦਾ ਹੋ ਚੱਲਿਆ ਜੀ।
3 ਸਾਲ ਦਾ। ਕਿਹੜੀ ਬਲੱਡ ਲਾਈਨ ਦਾ ਵੀਰੇ ਇਹ?
ਇਹ ਰਣੀਏ ਵਾਲੇ ਦੀ ਬਲੱਡ ਲਾਈਨ ਹੈ।
ਰਣੀਆਂ ਦਾ। ਬੱਚੇ ਹੁੰਦੇ ਤੇ ਆਪਣੇ ਕੋਲੇ?
ਹੈਗੇ ਜੀ।
ਦੇਖਿਓ ਬਾਈ ਜੀ ਮਾੜਾ ਜਿਹਾ। 3.5 ਸਾਲ ਦਾ ਨਾ?
ਨਹੀਂ, 3 ਸਾਲ ਦਾ ਜੀ।
3 ਸਾਲ ਦਾ।
ਹਾਂਜੀ, ਹਾਂਜੀ।
ਸ਼ੋਅ ਲਾਇਆ ਕਿ ਵੈਸੇ ਹੀ ਲੈ ਕੇ ਆਂਦਾ ਬਈ ਇਹ?
ਨਹੀਂ, ਅਸੀਂ ਤਾਂ ਬਸ ਆਪਣੀ ਪ੍ਰਦਰਸ਼ਨੀ ਲਈ।
ਸ਼ੋਅ ਕੁਆਲਿਟੀ ਲਈ ਲੈ ਕੇ ਆਂਦਾ।
ਹਾਂਜੀ, ਹਾਂਜੀ।
ਠੀਕ ਹੈ, ਠੀਕ ਹੈ। ਰਣੀਆਂ ਪਿੰਡ?
ਨਹੀਂ, ਚੱਕਰ ਪਿੰਡ ਹੈ ਜੀ।
ਚੱਕਰ ਪਿੰਡ। ਬੱਚੇ ਮਿਲ ਜਾਂਦੇ ਬਈ ਇਹਦੇ ਆਪਣੇ, ਹਨਾ?
ਹਾਂ, ਮਿਲ ਜਾਣਗੇ ਜੀ।
ਤੇ ਕਿਸੇ ਨੇ ਬੱਕਰੀ ਕ੍ਰਾਸ ਕਰਾਉਣੀ ਹੋਵੇ?
ਕਰਵਾ ਦਾਂਗੇ।
ਛੱਡ ਦਿੰਦੇ ਹੋ?
ਛੱਡ ਦਾਂਗੇ।
ਠੀਕ ਹੈ, ਫੋਨ ਨੰਬਰ ਬਾਈ?
86996 96052 ਜੀ।
ਕਿੰਨੀ ਹਾਈਟ ਆ ਬਾਈ ਬੱਕਰੇ ਦੀ?
49 ਪਲੱਸ ਹੈ ਜੀ।
49 ਪਲੱਸ।
ਹਾਂਜੀ।
ਤੇ ਉਹ ਵੀ ਆਪਣਾ ਹੀ ਹੈ ਜਿਹੜਾ ਉਧਰ ਖੜਾ?
ਹਾਂਜੀ, ਹਾਂਜੀ।
ਠੀਕ ਹੈ ਬਾਈ, ਉਹਦੀ ਹਾਈਟ ਕਿੰਨੀ ਆ?
ਉਹ ਹੋਊ 45 ਇੰਚ ਜੀ।
45 ਇੰਚ ਦਾ। ਉਹਦਾ ਵੀ ਸੇਮ ਹੀ ਹੈ ਬਾਈ, ਸ਼ੋਅ ਕੁਆਲਿਟੀ ਨੂੰ ਲੈ ਕੇ ਆਂਦਾ ਇਹ ਵੀ?
ਹਾਂਜੀ, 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 ਸ਼ੋਅ ਵਾਸਤੇ ਲੈ ਕੇ।
ਠੀਕ ਹੈ ਬਾਈ। ਦੇਖ ਸਕਦੇ ਹੋ ਸੱਜਣੋ ਤੁਸੀਂ, ਬੱਕਰੇ ਬਹੁਤ ਹੀ ਚੰਗੀ ਕੁਆਲਿਟੀ ਦੇ ਬਾਈਆਂ ਕੋਲੇ।
ਕਿਵੇਂ?
ਬਾਈ ਨਾਲ ਦਿੱਤੇ ਹੋਏ ਨੰਬਰ ਤੇ ਗੱਲ ਕਰਕੇ ਤੁਸੀਂ ਬੱਚੇ ਵੀ ਲੈ ਸਕਦੇ ਹੋ ਇਹਨਾਂ ਦੇ। ਇਹ ਪੱਠ ਹੈ ਕਿ
ਹਾਂ, ਬੱਚਾ ਜੀ।
ਇਹ ਬੱਕਰੇ ਆ?
3100 ਜੀ।
ਠੀਕ ਹੈ ਬਾਈ, ਬਹੁਤ ਸੋਹਣੇ ਆ ਬਾਈ। ਕਿੰਨੀ ਫੀਸ ਆ ਬਾਈ ਲਵਾਈ ਦੀ?
3100 ਰੁਪਏ।
3100 ਰੁਪਿਆ।
ਹਾਂਜੀ।
ਠੀਕ ਆ, ਬੱਕਰਾ ਬਹੁਤ ਸੋਹਣਾ ਬਾਈ, ਹਾਈਟ ਫੁੱਟ ਚੰਗੀ ਹੈ। ਧੰਨਵਾਦ ਵੀਰੇ, ਨੰਬਰ ਤੁਹਾਡਾ ਦੇਤਾ ਸਕਰੀਨ ਤੇ ਆਪਾਂ।
ਕਿਹੜਾ ਚੈਨਲ?
ਆਪਣਾ ਵੀਰੇ ਸ਼ੌਂਕੀ ਬੰਦੇ ਚੈਨਲ। ਸ਼ੌਂਕੀ ਬੰਦੇ 365 ਲਿਖੋਗੇ ਨਾ YouTube ਤੇ, ਮੈਂ ਆਉਣਾ ਤੁਹਾਡੇ ਕੋਲ 2 ਮਿੰਟ ਚ ਆ ਗਿਆ।
ਕੋਈ ਗੱਲ ਨਹੀਂ, ਸ਼ੌਂਕੀ।
ਹਾਂ, ਆ ਗਿਆ, ਆ ਗਿਆ ਮੈਂ ਤੁਹਾਡੇ ਕੋਲ। ਦੇਖੋ ਸੱਜਣੋ, ਵੀਡੀਓ ਦੇਖ ਸਕਦੇ ਹੋ। ਆਹ ਦੇਖੋ ਉਧਰ ਝੋਟਾ ਖੜਾ, ਕਿਉਂ ਲਹਿੰਦੀ ਆ ਨਾ ਭੁੱਖ ਦੇਖ ਕੇ। ਮੇਲੇ ਦੇ ਵਿੱਚ ਸੱਜਣੋ ਗਾਈਆਂ, ਸਾਹੀਵਾਲ ਗਾਈਆਂ ਵੀ ਬਹੁਤ ਕੁਆਂਟੀਟੀ ਦੇ ਵਿੱਚ ਆਈਆਂ ਹੋਈਆਂ, ਅਮਰੀਕਨ ਗਾਈਆਂ ਵੀ ਬਹੁਤ ਆਈਆਂ ਹੋਈਆਂ। ਇੱਧਰ ਲੱਗਿਆ ਹੋਇਆ ਮੇਲਾ, ਦੇਖ ਸਕਦੇ ਹੋ ਝੋਟਾ ਇੱਕ। ਦੇਖ ਸਕਦੇ ਹੋ ਸੱਜਣੋ, ਕੱਟੀਆਂ ਦੇਖੋ ਤੁਸੀਂ ਬਾਈ ਦੀਆਂ ਸ਼ਿੰਗਾਰੀਆਂ ਵੀਆਂ, ਐਨ ਭੁੱਖ ਲੈਂਦੀ ਹੈ ਦੇਖ ਕੇ ਬਾਈ ਦੀਆਂ ਕੱਟੀਆਂ। ਕਿਉਂ? ਬਹੁਤ ਸੋਹਣੀਆਂ ਝੋਟੀਆਂ। ਇੱਧਰ ਸੱਜਣੋ ਗਾਈਆਂ ਦੇ ਮੁਕਾਬਲੇ ਆ ਤੇ ਗਾਈਆਂ ਆਹ ਦੇਖੋ, ਸਾਹੀਵਾਲ ਗਾਈਆਂ ਖੜੀਆਂ, ਠੀਕ ਹੈ ਨਾ। ਅਮਰੀਕਨ ਗਾਈਆਂ ਵੀ ਇੱਥੇ ਬਹੁਤ। ਮੇਲਾ ਲੱਗਣਾ ਚਾਹੀਦਾ ਵੀਰੇ, ਮੇਲੇ ਦੇ ਵਿੱਚ ਜ਼ਰੂਰ ਪਹੁੰਚਣਾ ਚਾਹੀਦਾ। ਆਹ ਬਾਈਆਂ ਦੀ ਕੱਟੀ ਲੱਗ ਗਈ ਸ਼ੋਅ ਤੇ।